ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਉੱਨੀ ਸੌ ਚੌਦਾਂ ਦੀਆਂ ਉਸ ਵੇਲੇ ਦਾ ਮਾਹੌਲ, ਉਸ ਵੇਲੇ ਦੀਆਂ ਗੱਡੀਆਂ ਲੈਣੀਆਂ, ਉਸ ਵੇਲੇ ਦੇ ਪਹਿਰਾਵੇ ਦਾ ਫਰਕ, ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦੇਖਣੀ ਪੈਂਦੀ ਹੈ। ਸੋ ਸਾਰੀ ਟੀਮ ਨੂੰ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ। ਬਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਤੇ ਬਾਲੀਵੁੱਡ ਦੇ ਬਰਾਬਰ ਟੱਕਰ ਦਿੰਦਾ। ਸਾਡੇ ਕੋਲੇ ਆਪਣੇ ਇਤਿਹਾਸ ਦੀਆਂ ਇੰਨੀਆਂ ਫਿਲਮਾਂ ਪਈਆਂ ਨੇ, ਸਾਡੇ ਕੋਲੇ ਆਪਣਾ ਹੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਂਗੇ, ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ। ਤੇ ਕਾਮਾਗਾਟਾ ਮਾਰੂ ਜਿਹੜਾ ਜੋ ਜੋਸ਼, ਜੋ ਪ੍ਰੇਰਨਾ ਉਹਨਾਂ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ, ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ, ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ਹੀਦੀਆਂ ਹੋ ਗਈਆਂ। ਸੋ ਆਜ਼ਾਦੀ ਜਿਹੜੀ ਹੈ, ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਅ ਪਈ ਹੈ ਪੰਜਾਬੀਆਂ ਨੂੰ, ਖਾਸ ਤੌਰ ਤੇ। ਆਜ਼ਾਦੀ ਤੋਂ ਬਾਅਦ ਵੀ ਸਾਡਾ ਦਸ ਲੱਖ ਬੰਦਾ ਸਾਡਾ ਆਜ਼ਾਦੀ ਪੰਦਰਾਂ ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ, ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆਂ ਵੇਲੇ ਮੈਂ ਪੰਜ ਸਾਲ ਦਾ ਸੀ। ਮਤਲਬ ਜੇ ਉੱਨੀ ਸੌ ਬਿਆਲੀ ਨਹੀਂ ਕਹਿਣਾ ਆਉਂਦਾ ਤਾਂ ਇੰਨੇ ਨਾਲ ਸਮਝਾ ਦਿੰਦੇ ਨੇ ਕਿ ਸੰਤਾਲੀ ਜੇ ਹੱਲੇ ਪਏ ਸੀ ਤਾਂ ਪੰਜ ਸਾਲ ਦਾ ਸੀ। ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਡੇ ਸਾਨੂੰ ਹੀ ਝੱਲਣਾ ਪਿਆ। ਹਰ ਮਾਰ, ਹਰ ਕੁਰਬਾਨੀ, ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ, ਹੱਲ ਵੀ ਪੰਜਾਬੀ ਕਰਦੇ ਆ, ਝੱਲਦੇ ਵੀ ਪੰਜਾਬੀ ਹੈ। ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਹ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਜਾਣ ਦੇਣੀ ਚਾਹੀਦੀ। ਦੇਖੋ ਦੇਖੋ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚੱਲਣਾ ਪੈਂਦਾ ਕਿ ਕੋਈ ਇਤਿਹਾਸਕ ਗਲਤੀ ਨਾ ਹੋ ਜੇ ਜਾਂ ਇਤਿਹਾਸ ਨੂੰ ਤਰੋੜ ਤਰੋੜ ਮੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ। ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮਾਂ ਇਕੱਠੀਆਂ ਆਈਆਂ ਸੀ। ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭੱਜ ਭੱਜ ਕੇ ਗਾਣੇ ਗਾ ਰਹੇ। ਕਦੋਂ ਗਾਣੇ ਗਾ ਰਹੇ? ਤੁਸੀਂ ਕਿਉਂ ਤੋੜ ਮਰੋੜ ਕੇ ਪੇਸ਼ ਕਰੀ ਜਾਂਦੇ ਹੋ? ਤੁਹਾਨੂੰ ਗਾਣਿਆਂ ਬਿਨਾਂ ਮਤਲਬ ਲੱਗਦਾ ਨਹੀਂ ਕਿ ਵੀ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜਾਊਗੀ? ਮਤਲਬ ਇਹੋ ਜਿਹੀਆਂ ਇਸ ਫਿਲਮ ਦੇ ਵਿੱਚ ਕੋਈ ਇੱਦਾਂ ਦੀ ਮੈਨੂੰ ਲੱਗੀ ਨਹੀਂ ਕਿ ਕੋਈ ਇਤਿਹਾਸ ਨੂੰ ਤਰੋੜਿਆ ਮਰੋੜਿਆ ਜਾ ਰਿਹਾ। ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਿੰਦਾ, ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਪਾਪਟਾ ਦੇ ਪ੍ਰਧਾਨ ਵੀ ਨੇ, ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਇਹੋ ਜਿਹੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ, ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ। ਸੋ ਵੈਸੇ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ ਤੇ ਵੀ ਹਥਿਆਰ ਹਥੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ, ਬਹੁਤ ਘੱਟ ਵੀ ਗਿਆ ਅੱਗੇ ਨਾਲੋਂ।
ਪਰ ਸਾਡੇ ਕੋਲ ਸਾਡੇ ਕੋਲ ਚਰਖੇ, ਸਾਡੇ ਕੋਲ ਫੁਲਕਾਰੀਆਂ, ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਕਿ ਜਦੋਂ ਮਰਜ਼ੀ ਗਾਣੇ ਗਾਈ ਜਾਓ, ਗੀਤ ਗਾਈ ਜਾਓ। ਬੜੇ ਚੰਗੇ ਅੱਛੇ ਆਰਟਿਸਟ ਵੀ ਨੇ ਸਾਰੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਸਸਤੀ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਕੁਝ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ ਇਹ ਪਹਿਲੀ ਗੱਲ ਤਾਂ ਚੰਗੀ ਗੱਲ ਵੀ ਨਹੀਂ। ਨੰਬਰ ਦੋ ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਇਕੱਲੇ ਹਥਿਆਰ ਜਾਂ ਕੋਈ ਚੱਕ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ ਆ, ਤਾਂ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ। ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ। ਇਹ ਨਹੀਂ ਹੈਗਾ ਕਿ ਅਸੀਂ ਬਸ ਅਸੀਂ ਗਲੀਆਂ 'ਚ ਹੀ ਅਸੀਂ ਪਿਸਤੌਲ ਚੱਕੀ ਫਿਰਦੇ ਹਾਂ। ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਲੈ ਕੇ ਅਸੀਂ ਮਤਲਬ ਕੁਰਬਾਨੀਆਂ ਦਿੱਤੀਆਂ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਸੋ ਮਤਲਬ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਲੜਾਕੀ ਕੌਮ ਆ ਵੀ ਲੜਦੇ ਹੀ ਫਿਰਦੇ ਹਾਂ ਇੱਕ ਦੂਜੇ ਦੇ ਵਿੱਚ ਵੱਜਦੇ। ਨੋ, ਸਾਡੇ ਤੇ ਜਦੋਂ ਸੰਕਟ ਪੈਂਦਾ ਅਸੀਂ ਉਦੋਂ ਰਿਐਕਟ ਕਰਦੇ ਹਾਂ। So offence is a best defence, ਇਸ ਫਿਲਮ ਦੇ ਵਿੱਚ ਵੀ ਡਾਇਲੋਗ ਹੈਗਾ, ਠੀਕ ਹੈ ਨਾ। ਸੋ ਇਸ ਕਰਕੇ ਆਜ਼ਾਦੀ ਵੇਲੇ ਵੀ ਸਾਡੇ ਤੇ ਮਤਲਬ ਜਦੋਂ ਗੋਲੀਆਂ ਚੱਲੀਆਂ ਤਾਂ ਅਸੀਂ ਫਿਰ ਉੱਠੇ, ਅਸੀਂ ਤਾਂ ਫਿਰ ਸਿਕੰਦਰ ਨੂੰ ਰੋਕਣ ਵਾਲੇ ਵੀ ਅਸੀਂ ਹਾਂ, ਜਿਹੜਾ ਕਹਿੰਦੇ ਸੀ ਦੁਨੀਆ ਦਾ ਜੋ ਜੀਤਾ ਵਹੀ ਸਿਕੰਦਰ, ਕਹਾਵਤਾਂ ਬਣ ਗਈਆਂ ਸੀ।
CM ਸਾਹਿਬ, ਇੱਕ ਵਾਰ ਫਿਰ ਤੋਂ CM ਸਾਹਿਬ, ਬਾਰਡਰ ਤੇ ਇੱਕ ਵਾਰ ਫਿਰ ਤੋਂ ਤਣਾਅ ਦੀ ਸਥਿਤੀ ਹੈ, ਜੰਗ ਦੇ ਹਾਲਾਤ ਬਣੇ ਹੋਏ ਨੇ। ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਕੱਲ ਮੌਕ ਡਰਿਲ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਵੀ। ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਜੀ ਪੰਜਾਬ ਦੇਖਦੇ ਹੋ ਸਰ ਸਾਰੇ ਹਾਲਾਤ?
ਕੱਲ੍ਹ ਨੂੰ ਛੇ ਵਜੇ ਤੋਂ ਬਾਅਦ ਰਾਤ ਨੂੰ ਦੇਖੋ, ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕ ਇੱਕ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ ਆ ਜਾਣ ਜਾਂ ਤਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ। ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੇਗਾ, ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕੋਨਮੀ ਉਹਨਾਂ ਦੀ ਜਿਹੜੀ ਆ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੇ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ। ਮੌਕ ਡਰਿਲ ਹੋਊਗੀ ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਅਗਲਾ ਸਵਾਲ, ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਬਾਈ ਚਾਂਸ ਤੁਹਾਨੂੰ ਹੁਣ ਆਫਰ ਆ ਜਾਏ ਮਾਨ ਸਾਹਿਬ ਤੁਹਾਨੂੰ ਐਜ਼ ਏ ਐਕਟਰ ਲੈਣਾ ਕਿਤੇ,
ਟਾਈਮ ਹੁਣ ਦੇਖੋ ਜਿਹੜੀ
ਰੋਲ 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 ਹੀ ਬਹੁਤ ਵਧੀਆ ਹੋਵੇ।
ਨਹੀਂ, ਰੋਲ ਦਾ ਕੋਈ ਪ੍ਰੋਬਲਮ ਨਹੀਂ, ਪਰ ਪਰ ਇਹ ਹੈ ਨਾ, ਪਰ ਜਿਹੜਾ ਰੋਲ ਹੁਣ ਨਿਭਾ ਰਹੇ ਹਾਂ ਇਹ ਵੀ ਇੱਕ ਕਿਸੇ ਚੁਣੌਤੀ ਤੋਂ ਘੱਟ ਨਹੀਂ ਹੈਗਾ। ਇਹ ਨਾਈਨ ਟੂ ਫਾਈਵ ਜੌਬ ਨਹੀਂ ਹੈਗੀ। ਬਾਰਾਂ ਵਜੇ ਵੀ ਫੋਨ ਆ ਜਾਂਦਾ, ਦੋ ਵਜੇ ਸਾਨੂੰ ਫੋਨ ਆ ਜਾਂਦਾ, ਕਦੇ ਕੁਛ ਹੋ ਗਿਆ, ਕਦੇ ਕਿਤੇ ਕੀ ਹੋ ਗਿਆ। ਸੋ ਮੇਰੇ ਖਿਆਲ 'ਚ ਮੇਰੀ ਮੇਰਾ ਸਕਰੀਨ ਪਲੇ ਤਾਂ ਪਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ ਸਤਾਰਾਂ ਸਾਲ ਦਾ ਸੀ ਜਦੋਂ ਸੁਪਰ ਹਿੱਟ ਹੋ ਗਏ, ਫਿਰ ਪਰਮਾਤਮਾ ਨੇ ਇੱਧਰ ਐਮ ਪੀ ਬਣਾ ਤੇ ਦੋ ਵਾਰ, ਹੁਣ ਪਰਮਾਤਮਾ ਕੁਛ ਮੇਰੇ ਤੋਂ ਹੋਰ ਚਾਹੁੰਦਾ, ਸਮੱਤ ਬਖਸ਼ੇ, ਬਲ ਬਖਸ਼ੇ। ਆਹ ਜਿਹੜਾ ਰੋਲ ਨਿਭਾ ਰਿਹਾ ਇਹ ਵੀ ਕਿਸੇ ਮਤਲਬ ਚੁਣੌਤੀ ਤੋਂ ਘੱਟ ਨਹੀਂ ਹੈਗਾ। ਪਰ ਜਿੰਨਾ ਕਿ ਇਹ ਹੈ, ਜਿੰਨਾ ਸਮਾਂ ਵੀ ਜਿੰਨਾ ਸਮਾਂ ਵੀ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ, ਹੀਰੋ ਦਾ ਹੀ ਰੋਲ ਹੈ ਹੁਣ, ਸੋ ਜਿੰਨਾ ਚਿਰ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ ਮੈਂ ਆਪਣੇ ਰੋਲ ਨਾਲ ਜਿਹੜਾ ਉਹ ਇਨਸਾਫ ਕਰੂੰਗਾ ਲੋਕਾਂ ਦੇ ਹੱਕ 'ਚ। ਸਿਸਟਮ ਇੱਕ ਦਿਨ 'ਚ ਤਾਂ ਠੀਕ ਨਹੀਂ ਹੋਣਾ, ਬੜਾ ਖੂਨ 'ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ। ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਹੀ ਨਹੀਂ ਮਿਲਦਾ ਜਿੰਨਾ ਚਿਰ ਉਹ ਤਨਖਾਹ ਤੋਂ ਬਿਨਾਂ ਕੋਈ ਕਿਤੋਂ ਇੱਧਰੋਂ ਉੱਧਰੋਂ ਪੈਸੇ ਨਾ ਕਮਾਉਣ। ਹੌਲੀ ਹੌਲੀ ਆਦਤ ਪਊਗੀ ਤੇ ਦੋ ਚਾਰ ਹੁੰਦੇ ਆ ਇਹੋ ਜਿਹੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ ਆ। ਪਰ ਤਨਖਾਹਾਂ ਪੰਜਾਬ ਪੰਜਾਬ ਦੀਆਂ ਤਨਖਾਹਾਂ ਹਰ ਮਹਿਕਮੇ ਦੀਆਂ ਪੂਰੇ ਦੇਸ਼ ਨਾਲੋਂ ਵੱਧ ਨੇ, ਪੂਰੇ ਦੇਸ਼ ਨਾਲੋਂ, ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ, ਜਿਹੜੇ ਸਰਕਾਰੀ ਟੀਚਰ ਨੇ, ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ ਬੀਬੀਐਮਬੀ ਵਾਲੇ ਜਿਹੜੇ ਨੇ, ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਜਿਹੜੇ ਅਫਸਰ ਆਉਂਦੇ ਨੇ, ਉਹ ਆਪਣਾ ਕੇਡਰ ਦੀ ਤਨਖਾਹ ਲੈਣ ਦੀ ਬਜਾਏ ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ, ਕਿਉਂਕਿ ਜ਼ਿਆਦਾ ਹੈ ਇੱਥੇ। ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀਆਂ ਹੀ ਖਾਣੀਆਂ ਨੇ। ਮੈਂ ਹੁਣ ਫਿਰ ਬੇਨਤੀ ਕਰਦਾ ਕਿ ਤੁਸੀਂ ਤਾਂ ਦਸ ਹਜ਼ਾਰ ਰੁਪਇਆ ਮੰਗ ਲੈਂਦੇ ਹੋ ਕਿਸੇ ਤੋਂ ਵੀ, ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ ਦਸ ਹਜ਼ਾਰ ਰੁਪਇਆ, ਕਿਹਦੇ ਕਿਹਦੇ ਪੈਰੀਂ ਪੈਂਦਾ ਹੋਊਗਾ, ਕਿਸੇ ਮੂਹਰੇ ਕਿਸੇ ਮੂਹਰੇ ਮਿੰਨਤਾਂ ਕਰਦਾ ਹੋਊਗਾ, ਕਿਸੇ ਤੋਂ ਪਤਾ ਨਹੀਂ ਉਹਦੀ ਉਸ ਸਾਈਨ ਇੱਕ ਸਾਈਨ ਨਾਲ, ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਊਗੀ। ਤੇ ਸੋ ਇਸ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ, ਹੁਣ ਕੈਮਰੇ ਵੀ ਲੱਗ ਗਏ, ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਜਿਹੜਾ ਮਰਜ਼ੀ ਹੋਵੇ, ਅਸੀਂ ਕਰਪਸ਼ਨ ਦੇ ਮਾਮਲੇ ਤੇ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ, ਤੇ ਉਹ ਵਾਅਦਾ ਵੀ ਕਰਕੇ ਆਏ ਹੋਏ ਹਾਂ। ਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ, ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ, ਉਹਦਾ ਅਹੁਦਾ ਕਿੱਡਾ ਵੱਡਾ ਹੈ, ਉਹ ਕੌਣ ਹੈ, ਉਹਦਾ ਕੋਈ ਕੋਈ ਰਾਜਨੀਤਿਕ ਕੱਦ ਕਿੱਡਾ ਵੱਡਾ ਹੈ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ ਕੋਈ ਤਰਸ ਨਹੀਂ ਕੀਤਾ ਜਾਊਗਾ।
ਕੱਲ ਸ਼ਾਮੀ ਛੇ ਵਜੇ ਛੇ ਵਜੇ
ਛੇ ਵਜੇ ਤੋਂ ਹੀ। ਨਹੀਂ ਦੇਖੋ, ਪਤਾ ਕੀ ਹੈ, ਮੈਂ ਤੁਹਾਨੂੰ ਦੱਸਿਆ ਕਿ ਹਿਸਟੋਰੀਕਲ ਫਿਲਮਾਂ ਬਣਾਉਣੀਆਂ ਬਹੁਤ ਔਖਾ ਕੰਮ ਹੈ, ਬੜਾ ਵੱਡਾ ਰਿਸਕ ਹੁੰਦਾ ਜੀ ਕਿ ਮਤਲਬ ਕਿਉਂਕਿ ਲੋਕ ਐਂਟਰਟੇਨਮੈਂਟ ਜਾਂ ਕੋਈ ਹਲਕੀਆਂ ਫੁਲਕੀਆਂ ਫਿਲਮਾਂ ਦੇ ਕਈ ਆਦੀ ਹੁੰਦੇ, ਪਰ ਹਰ ਕਿਸਮ ਦੀ ਆਡੀਅੰਸ ਹੈ। ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜ੍ਹਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣਗੇ, ਆਪਣੇ ਪਰਿਵਾਰਾਂ ਸਮੇਤ ਆਉਣਗੇ। ਸੋ ਐਂ ਧੱਕੇ ਨਾਲ ਤਾਂ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ, ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐ ਨਹੀਂ ਹੈਗਾ ਕਿ ਸਿਰਫ ਸਿਨੇਮੇ ਚੋਂ ਲੈ ਗਈ ਤਾਂ ਇਹ ਚਲੀ ਜਾਊਗੀ ਕਿਤੇ। ਇਹਨੇ ਕਿਸੇ ਨਾ ਕਿਸੇ ਰੂਪ 'ਚ ਸਾਡੇ ਮੂਹਰੇ ਰਹਿਣਾ ਹੀ ਹੈ। ਕਦੇ ਸਾਨੂੰ ਜਹਾਜ਼ 'ਚ ਵੀ ਦਿਖੂਗੀ ਇਹ ਮੂਵੀ ਜਿਹੜੇ ਟਰੈਵਲ ਕਰਦੇ, ਕਦੇ ਸਾਨੂੰ ਕਿਤੇ ਜਿਹੜੇ ਆ ਜਿਹੜੇ ਸੋਸ਼ਲ ਮੀਡੀਆ ਤੇ ਉੱਥੇ ਵੀ ਇਹਦੇ ਡਾਇਲੋਗ ਮਿਲਣਗੇ, ਜਾਂ ਫਿਰ ਉਹ ਜਿਹੜਾ ਅੱਜ ਕੱਲ੍ਹ ਚੱਲਿਆ ਹੋਇਆ
ਓ ਟੀ ਟੀ ਪਲੇਟਫਾਰਮ
ਨੈਟਫਲਿਕਸ ਆ, ਜਿਹੜੇ ਪ੍ਰਾਈਮ ਵੀਡੀਓ ਜੇ ਉਹ ਜਿਹੜੇ ਪਲੇਟਫਾਰਮ ਨੇ, ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ ਫਿਲਮ। ਤਾਂ ਪਹਿਲਾਂ ਹੁੰਦਾ ਸੀ ਸਿਨੇਮੇ 'ਚੋਂ ਲੈ ਕੇ ਮੁੜ ਕੇ ਲੱਭਦੀ ਹੋਈ ਨਹੀਂ ਸੀ, ਵੀ ਸੀ ਆਰ ਦੀਆਂ ਉਹ ਟੇਪਾਂ ਟੂਪਾਂ 'ਚ ਆਉਂਦੀ ਹੁੰਦੀ ਸੀ, ਉਹ ਵੀ ਐਂ ਜੇ ਕਰੀ ਜਾਂਦੇ ਹੁੰਦੇ ਸੀ, ਤੇ ਹੁਣ ਤਾਂ ਕਿਤੇ ਨਾ ਕਿਤੇ ਆਈ ਜਾਓ। ਦੇਖੋ ਪਤਾ ਕੀ ਹੈ, ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ, ਪਰ ਸਾਡੇ ਪੰਜਾਬੀ ਇਹ ਪ੍ਰੋਡਿਊਸਰ ਜਿਹੜੇ ਨੇ ਉਹ ਇੰਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੂਨੀ ਬੰਦਾ ਹੀ ਇਹੋ ਜਿਹੀ ਫਿਲਮ ਬਣਾ ਸਕਦਾ ਜੀ, ਠੀਕ ਹੈ ਨਾ। ਪ੍ਰੋਡਿਊਸਰ ਕ ਐਂ ਨਹੀਂ ਕਹਿੰਦਾ ਕਿ ਮੈਂ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਸਭ ਸਾਰੇ। ਸੋ ਇਹੋ ਜਿਹੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ। ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਹਾਂ ਛੱਬੀ ਜਨਵਰੀ ਨੂੰ ਜਾਂ ਪੰਦਰਾਂ ਅਗਸਤ ਨੂੰ।
ਸੀਐਮ ਸਾਹਿਬ, ਹਰਿਆਣਾ ਸੀਐਮ ਸਾਹਿਬ, ਇੱਕ ਸਵਾਲ ਸੀਐਮ ਸਾਹਿਬ, ਹਰਿਆਣਾ ਦੇ ਪਬਲਿਕ ਹੈਲਥ ਮੰਤਰੀ ਦਾ ਬਿਆਨ ਆਇਆ ਹੁਣੇ, ਉਹ ਕਹਿੰਦੇ ਜਿਹੜਾ ਪਾਣੀ ਇੱਕ ਬੂੰਦ ਦੀ ਗੱਲ ਕਰਦੇ ਨੇ, ਉਹ ਪਾਣੀ ਅਸੀਂ ਉਹਨਾਂ ਦਾ ਨਹੀਂ ਲੈਣਾ, ਸਾਡਾ ਹਿੱਸੇ ਦਾ ਪਾਣੀ ਹੈ, ਸਾਨੂੰ ਪੰਜਾਬ ਹਰ ਹਾਲਤ ਵਿੱਚ।
ਐਸਵਾਈਐਲ ਤੇ ਸੁਪਰੀਮ ਕੋਰਟ ਤੋਂ ਫਿਰ ਟਿੱਪਣੀ ਹੋਈ ਹੈ ਜੀ ਐਸਵਾਈਐਲ ਦੇ ਮਸਲੇ ਤੇ ਹੀ ਕਿ ਪੰਜਾਬ ਨੇ ਜਿਹੜੀ ਉਹਦੇ ਤੇ ਇੰਪਲੀਮੈਂਟ ਨਹੀਂ ਕੀਤਾ, ਡੀ ਨੋਟੀਫਾਈ ਵੀ ਜਿਹੜੀਆਂ ਪਹਿਲਾਂ ਕੀਤੀਆਂ ਗਈਆਂ, ਸੁਪਰੀਮ ਕੋਰਟ ਕਹਿੰਦੀ।
ਬੋਲੀ ਜਾਣ ਤੁਹਾਨੂੰ। ਕਿ ਐਸ ਵਾਈ ਐਲ ਦੀ ਐਸ ਵਾਈ ਐਲ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ, ਤੇ ਐਸ ਜਿਹੜਾ ਸੁਪਰੀਮ ਕੋਰਟ 'ਚ ਮਾਮਲਾ ਚੱਲ ਰਿਹਾ, ਅਸੀਂ ਉਹਦਾ ਅਲਟਰਨੇਟਿਵ ਹੱਲ ਦੇਤਾ। ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ 'ਚ ਕਿਹਾ ਕਿ ਅਲਟਰਨੇਟਿਵ ਜਾਂ ਫਿਰ ਅਲਟਰਨੇਟਿਵ ਹੱਲ ਦੱਸੋ ਇਹਦਾ ਕੀ ਹੈ। ਹੱਲ ਇਹਦਾ ਨਾਮ 'ਚ ਹੀ ਹੈ, ਐਸ ਵਾਈ ਐਲ ਦੀ ਬਜਾਏ ਉਹਨੂੰ ਵਾਈ ਐਸ ਐਲ ਕਰ ਲਓ, ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ, ਸਾਰਾ ਸਾਰਾ ਯੂਪੀ, ਬਿਹਾਰ, ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ। ਯਮੁਨਾ ਨੂੰ ਇੱਧਰ ਨੂੰ ਕੱਢ ਲਓ। ਹੁਣ ਵੀ ਤਾਂ ਪਾਣੀ ਯਮੁਨੇ ਤੋਂ ਹੀ ਲਿਆ ਹਰਿਆਣੇ ਨੇ, ਹਰਿਆਣੇ ਨੂੰ ਮਿਲਿਆ ਪਾਣੀ ਹੁਣ ਕੱਲ੍ਹ, ਠੀਕ ਹੈ ਨਾ। ਉਹ ਯਮੁਨਾ ਤੋਂ ਇੱਧਰ ਨੂੰ ਕੱਢ ਲਓ, ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ 'ਚ ਪਾ ਦਿਓ। ਸਤਲੁਜ ਕਿੱਥੇ ਪਾਣੀ ਹੈ? ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ, ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਯਮੁਨਾ ਦਾ ਵੀ ਸਮਝੌਤਾ ਹੋਇਆ ਸੀ। ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਰਹਿ ਗਿਆ, ਪੰਜਾਬ ਵਿੱਚੋਂ ਕੱਢਤਾ ਵੀ ਹਰਿਆਣਾ ਸਾਡਾ ਰਾਵੀ ਬਿਆਸ ਤੱਕ ਕਹਿੰਦਾ ਵੀ ਸਾਡਾ ਹਿੱਸਾ ਹੈ। ਕੋਈ ਹਿੱਸਾ ਰਾਵੀ ਦਾ, ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿਤੇ ਹਰਿਆਣਾ ਜਾਂ ਰਾਜਸਥਾਨ ਨਾਲ? ਇਹ ਕਿਉਂ ਫਿਰ ਰਿਪੇਰੀਅਨ ਸਟੇਟਾਂ ਦੀਆਂ ਸਹਿਬ ਰਿਪੇਰੀਅਨ ਬਣਾ ਰੱਖੇ ਨੇ? ਇਹਨਾਂ ਦੇ ਵੀ ਇੱਕ ਵੋਟ ਹੈ ਬੀਬੀਐਮਬੀ ਚ, ਸਾਡੀ ਵੀ ਇੱਕ ਵੋਟ ਹੈ, ਅਸੀਂ ਸੱਠ ਪਰਸੈਂਟ ਆ। ਹੋਰ ਦੇਖੋ ਬੀਬੀਐਮਬੀ ਕਿਉਂ ਗਈ ਇਹ ਵੀ ਕੋਰਟ 'ਚ? ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਏ ਨੇ। ਬੀਬੀਐਮਬੀ ਤਾਂ ਇੱਕ ਨਿਊਟਰਲ ਬਾਡੀ ਹੈ, ਉਹ ਕੋਰਟ 'ਚ ਕੀ ਕਰਨ ਗਈ ਹੈ? ਪਾਣੀ ਉਸੇ ਨੇ ਵੰਡਿਆ ਸੀ ਪਹਿਲਾਂ ਕਿ ਇੱਕੀ ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਨਾ ਜਾਂ ਇੰਨੇ ਕਿਊਸਕ ਮਿਲੂਗਾ, ਠੀਕ ਹੈ ਨਾ? ਹੁਣ ਉਹ ਕਹਿੰਦੇ ਜੀ ਹੋਰ ਦਿਓ, ਕੋਰਟ 'ਚ ਬੀਬੀਐਮਬੀ ਜਾ ਰਹੀ ਹੈ। ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾਂ ਪੈਂਦੀਆਂ। ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ, ਉਹਦਾ ਸੱਠ ਪਰਸੈਂਟ ਪੈਸੇ ਉਹਦੇ ਸਾਨੂੰ ਦੇਣੇ ਪੈਣੇ ਆ। ਪੰਜਾਬ ਆਪਦੇ ਵਿਰੁੱਧ ਹੀ ਵਕੀਲ ਕਰ ਰਿਹਾ, ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ, ਕਮਾਲ ਹੈ। ਚਲੋ ਹਰਿਆਣਾ ਜਾਂਦਾ ਤਾਂ ਹਰਿਆਣਾ ਇੱਕ ਪਾਰਟੀ ਹੈ, ਹਰਿਆਣਾ ਕੋਰਟ ਜਾਂਦਾ ਮੰਨ ਲੈਂਦੇ, ਬੀਬੀਐਮਬੀ ਫਿਰਦੀ ਹੈ ਉੱਥੇ, ਇਹਦਾ ਮਤਲਬ ਬੀਬੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ। ਬੀਬੀਐਮਬੀ ਦਾ ਕੋਰਟ ਜਾਣ ਦਾ ਕੀ ਮਤਲਬ ਬਣਦਾ? ਸੋ ਇਸ ਕਰਕੇ ਮਤਲਬ ਹਰਿਆਣਾ ਤਾਂ ਚਲੋ ਇੱਕ ਪਾਰਟੀ ਹੈ, ਰਾਜਸਥਾਨ ਤੇ ਹਿਮਾਚਲ ਵਾਲਿਆਂ ਨੂੰ ਵੀ ਆਪਦੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ, ਉਹਦਾ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ। ਸੋ ਇਹ ਬੀਬੀਐਮਬੀ ਜਿਹੜੀ ਹੈ, ਅਸੀਂ ਉਹਨਾਂ ਨੂੰ ਕਿਸ਼ਤਾ ਤਿਮਾਹੀ ਉਹਨਾਂ ਨੂੰ ਉਹਦਾ ਕਰਦੇ ਹਾਂ, ਮਤਲਬ ਪੇ ਕਰਦੇ ਹਾਂ, ਠੀਕ ਹੈ ਨਾ? ਜੇ ਸੱਠ ਪਰਸੈਂਟ ਸਾਡਾ ਹੱਕ ਹੈ ਤਾਂ ਸੱਠ ਪਰਸੈਂਟ ਪੇਸ ਪੈਸੇ ਵੀ ਦਿੰਦੇ ਹਾਂ। ਫਿਰ ਤਾਂ ਹਿਸਾਬ ਲਾਵਾਂਗੇ ਕਿੱਥੇ ਕਿੱਥੇ ਪੈਸੇ ਦਿੱਤੇ ਨੇ।
ਸਾਡਾ ਗੱਲ ਤੇ ਤੁਸੀਂ ਫਿਲਮ ਦੀ ਗੱਲ
ਆਪਾਂ ਫਿਲਮ ਬਾਰੇ ਗੱਲ ਕਰਾਂਗੇ ਕਿਉਂਕਿ ਆਪਾਂ
ਮਹਿਲਾ ਸ਼ਕਤੀ, ਮਹਿਲਾ ਸ਼ਕਤੀ।
ਅਹ ਮੈਂ ਇਹ ਪੁੱਛਣਾ ਚਾਹੁੰਦੀ, ਕਾਮਾਗਾਟਾ ਮਾਰੂ ਬਾਰੇ ਕਿਸੇ ਨੂੰ ਵੀ ਨਹੀਂ ਸੀ ਪਤਾ, ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਦੀ ਜੇਕਰ
ਨਹੀਂ, ਮੈਂ ਉਹੀ ਕਹਿਣਾ ਨਾ, ਦੇਖੋ ਵੈਸੇ ਤਾਂ ਪਾਠ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ ਸੱਤਵੀਂ ਅੱਠਵੀਂ ਚ ਸੋਹਣ ਸਿੰਘ ਭਕਨਾ ਜੀ ਦਾ, ਗੁਰਦਿੱਤ ਸਿੰਘ ਕਾਮਾਗਾਟਾ ਮਾਰੂ, ਪਰ ਅੱਜ ਕੱਲ੍ਹ ਹੁਣ ਉਸ ਤਰ੍ਹਾਂ ਦਾ ਜਿਹੜਾ ਸਿਲੇਬਸ ਵੀ ਬਦਲੀ ਜਾਂਦੇ ਨੇ, ਤਾਂ ਤਾਂ ਤੋਂ ਸਾਨੂੰ ਤਾਂ ਦੱਸਿਆ ਹੀ ਨਹੀਂ ਸਾਡੇ ਸ਼ਹੀਦਾਂ ਬਾਰੇ, ਸਾਡੇ ਜੋ ਪੁਰਖਿਆਂ ਨੇ ਜੋ ਤਸੀਹੇ ਝੱਲੇ ਆ। ਸੋ ਪੰਜਾਬ ਸਰਕਾਰ ਇਸ ਗੱਲ ਲਈ ਵਚਨਬੱਧ ਵੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਠਕ੍ਰਮ ਜਿਹੜੇ ਨੇ ਬੱਚਿਆਂ ਦਾ ਸਿਲੇਬਸ ਹੈ, ਉਹਦੇ 'ਚ ਵੀ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਉਭਾਰਿਆ ਜਾਵੇ, ਪੇਪਰਾਂ ਦੇ ਵਿੱਚ ਵੀ ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ ਜਵਾਬ ਬੱਚੇ ਤਾਂ ਹੀ ਦੇਣਗੇ ਜੇ ਪੜ੍ਹਿਆ ਹੋਊਗਾ ਨਾ। ਸੋ ਇਸ ਕਰਕੇ ਇਹੋ ਜਿਹਾ ਜਿਹੜਾ ਸਾਡਾ ਇਤਿਹਾਸ ਹੈ, ਇਹ ਅਸੀਂ ਤਾਂ ਭੁੱਲ ਹੀ ਨਹੀਂ ਸਕਦੇ, ਚਾਹੇ ਉਹ ਅਠਾਰਾਂ ਸੌ ਸਤਵੰਜਾ ਦਾ ਗਦਰ ਹੈ, ਚਾਹੇ ਉਹ ਆਪਣਾ ਕਰਤਾਰ ਸਿੰਘ ਸਰਾਭੇ ਹੋਰੀ ਵੀ ਤਾਂ ਉੱਥੇ ਹੀ ਸਟਾਕਟਨ 'ਚ ਅੱਜ ਵੀ ਪ੍ਰੈਸ ਹੈ, ਗਦਰ ਗਦਰ ਲਹਿਰ ਦੇ ਜਿਹੜਾ ਅਖਬਾਰ ਸੀ ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ 'ਚ ਪ੍ਰੈਸ ਹੈ ਅਜੇ ਵੀ ਹੈ ਜਿੱਥੇ ਛਪਦਾ ਸੀ ਉਹ।
ਤੁਹਾਨੂੰ ਲੱਗਦਾ ਕਿ ਇਦਾਂ ਦੀ
GHUGGI ਬਾਰੇ ਵੀ ਜ਼ਰੂਰ ਦੱਸੋ ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਿਰਦਾਰ ਕੀਤਾ।
ਆਰਟਿਸਟ ਹੈ ਜੀ, ਆਰਟਿਸਟ ਨੂੰ ਜਿਹੜਾ ਕਿਰਦਾਰ ਦੇ ਦੋਗੇ ਉਹ ਉਹਦੇ ਕਿਰਦਾਰ 'ਚ ਢਲ ਜਾਂਦਾ। ਉਹ ਸਾਰੇ ਮੈਂ ਤਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਕੱਲਾ ਕੱਲਾ ਜਿਹੜਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕੁ ਰੋਲ ਮਿਲਿਆ ਉਹਨਾਂ ਨੇ ਆਪਣਾ ਵਧੀਆ ਨਿਭਾਇਆ। ਔਰ ਇਸ ਦੇਖੋ ਸਿਰਫ ਇੱਕੋ ਹੀ ਡਾਇਲੋਗ ਸੀ ਸ਼ੋਲੇ 'ਚ, ਇਤਨਾ ਸਨਾਟਾ ਕਿਉਂ ਆ ਬਾਈ?
ਵਧੀਆ ਕਲਾਕਾਰ ਕੋਲੇ ਇੱਕ ਡਾਇਲੋਗ ਵੀ ਹੋਵੇ ਨਾ, ਜ਼ਰੂਰੀ ਨਹੀਂ ਕਿ ਉਹਦੇ ਕੋਈ ਬਹੁਤਾ ਉਹਦੇ ਰੀਲ ਜਿਹੜੀ ਹੈ ਜਾਂ ਫੁਟੇਜ ਉਹਦੀ ਹੋਵੇ ਤਾਂ ਉਹ ਹੀਰੋ ਬਣੂਗਾ। ਇੱਥੇ ਢਾਈ ਘੰਟਾ ਜੋ ਦੋ ਦੋ ਘੰਟੇ ਆਪ ਸਕਰੀਨ ਤੇ ਆਉਣ ਵਾਲੀਆਂ ਫਿਲਮਾਂ ਹੀ ਫੇਲ ਹੋ ਜਾਂਦੀਆਂ ਨੇ, ਤਾਂ ਨਹੀਂ ਹੀਰੋ ਬਣਦੇ ਉਹ। ਸੋ ਇਸ ਕਰਕੇ ਅ, ਅਸਰਾਨੀ ਦਾ ਆਪਣਾ ਸੀ, ਦੋ ਇਧਰ ਚਲੇਂਗੇ, ਦੋ ਇਧਰ ਚਲੇਂਗੇ, ਦੋ ਮੇਰੇ ਪਿੱਛੇ ਚਲੇਂਗੇ, ਪਿੱਛੇ ਦੇਖਿਆ ਕੁਝ ਵੀ ਨਹੀਂ ਸੀ, ਠੀਕ ਹੈ ਨਾ? ਇਹੋ ਜਿਹੇ ਤਾਂ ਬਥੇਰੇ ਇੱਥੇ ਸਾਡੇ ਸਿਆਸਤ 'ਚ ਵੀ ਫਿਰਦੇ ਨੇ।
ਜੀ ਸਰ, ਤੁਸੀਂ ਕਿਹਾ ਕਿ ਬੱਚਿਆਂ ਨੂੰ ਹਿਸਟਰੀ ਤੋਂ ਜਾਣੂ ਕਰਾਉਣਾ ਜ਼ਰੂਰੀ ਹੈ, ਪਰ ਜੇ ਇਦਾਂ ਦੀਆਂ ਫਿਲਮਾਂ ਹਾਲੇ ਘੱਟ ਬਣਦੀਆਂ, ਚਲੋ ਜੇ ਇੱਕ ਬਣੀ ਹੈ, ਤੁਸੀਂ ਤਾਰੀਫ ਕਰ ਰਹੇ ਹੋ ਤਾਂ ਅਹ, ਵਾਕਈ ਅੱਛੀ ਹੋਏਗੀ ਫਿਲਮ। ਤੇ ਤੁਹਾਨੂੰ ਲੱਗਦਾ ਹੈ ਕਿ ਫਿਰ ਸਕੂਲਾਂ ਵਾਲੇ ਬੱਚਿਆਂ ਨੂੰ ਵੀ ਹਿਸਟਰੀ ਨਾਲ ਜੋੜਨ ਲਈ ਇਦਾਂ ਦੀ ਫਿਲਮ?
ਮੈਨੂੰ ਸਾਨੂੰ ਅਹ, ਇਹਨਾਂ ਨੇ ਦੱਸਿਆ, ਮੈਨੂੰ ਅਹ, ਕਰਮਜੀਤ ਨੇ ਵੀ ਦੱਸਿਆ ਕਿ ਪ੍ਰੋਡਿਊਸਰਸ ਨੇ ਇਹ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਮਤਲਬ ਅਹ, ਸਕੂਲਾਂ ਦੇ ਬੱਚਿਆਂ ਬਾਰੇ ਜਾਂ ਜਿਹੜਾ ਸਰਟੀਫਿਕੇਟ ਇਹਨਾਂ ਕੋਲੇ ਹੈਗਾ ਹੈ, ਉਹਦੇ ਮੁਤਾਬਕ ਜੋ ਏਜ ਵਰਗ ਜਿਹੜਾ ਅਲਾਉਡ ਹੈ, ਅਸੀਂ ਕਾ- ਇਹਦੇ ਬਾਰੇ ਮੈਂ ਅਫਸਰਾਂ ਨਾਲ ਵਿਚਾਰ ਕਰੂੰਗਾ ਵਿਚਾਰ ਕਰੂੰਗਾ।
ਮਾਨ ਮਾਨ ਸਾਹਿਬ, ਮਾਨ ਸਾਹਿਬ।
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਨ੍ਹਾਂ ਨੇ ਇਹੋ ਜਿਹੀ ਫਿਲਮ ਬਣਾ ਲਈ, ਉਹ ਪਹਿਲਾਂ ਹੀ ਜਿਗਰਾ ਬਹੁਤ ਆ ਉਹਨਾਂ ਦਾ।
ਮਾਨ ਸਾਹਿਬ, ਮਾਨ ਸਾਹਿਬ।